ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਮਾਨਸਾ ਪਸ਼ੂ ਮੰਡੀ ਦੇ ਉੱਤੇ, ਤੇ ਇੱਥੇ ਅੱਜ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਦੇਖੀਆਂ ਜੀ, ਗਾਵਾਂ ਦੇਖੀਆਂ ਨੇ, ਪੂਰੀਆਂ ਤੰਦਰੁਸਤ ਚੰਗੀ ਨਸਲ ਦੀਆਂ ਗਾਵਾਂ ਮੱਝਾਂ ਸਾਨੂੰ ਦੇਖਣ ਨੂੰ ਮਿਲੀਆਂ ਨੇ। ਤੇ ਅਸੀਂ ਅੱਜ ਦੇਖੇ ਆਏ ਹਾਂ ਜੀ ਇੱਕ ਮੱਝ ਬਾਈ ਹੋਰਾਂ ਕੋਲੇ ਜਿਹੜੀ ਖੜੀ ਹੈ, ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਆਪਾਂ ਜਾਣਕਾਰੀ ਲੈਂਦੇ ਹਾਂ ਮੱਝ ਬਾਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਵੀਰੇ ਆਪਣਾ?
ਬਿੰਦਰ ਬਾਈ।
ਬਿੰਦਰ, ਠੀਕ ਹੈ ਬਿੰਦਰ ਜੀ, ਕਿਹੜਾ ਪਿੰਡ ਆਪਣਾ?
ਹਾਂਜੀ। ਮੌਜੋ ਵਾਲਾ ਬਾਈ।
ਮੌਜੋ ਵਾਲਾ, ਕਿਹੜੇ ਜ਼ਿਲ੍ਹੇ 'ਚ ਪੈ ਗਿਆ ਇਹ?
ਹਾਂਜੀ। ਇਹ ਸੰਗਰੂਰ ਜ਼ਿਲ੍ਹੇ 'ਚ ਪੈ ਗਿਆ, ਸਾਜਰਾ ਸਾਜਲੀ ਲਵੇ।
ਸੰਗਰੂਰ ਜ਼ਿਲ੍ਹੇ 'ਚ ਪੈ ਗਿਆ। ਠੀਕ ਹੈ, ਠੀਕ ਹੈ। ਤੇ ਬਾਈ ਅੱਜ ਇੱਕ ਮੱਝ ਹੀ ਲੈ ਕੇ ਆਏ ਹੋ ਕਿ ਹੋਰ ਵੀ ਆਪਣੇ ਕੋਲ?
ਇੱਕ ਮੱਝ ਹੈ, ਆਪਣਾ ਘਰੇਲੂ ਕੰਮ ਹੈ ਜੀ, ਵਪਾਰ ਦਾ।
ਅੱਛਾ, ਘਰੇਲੂ ਕੰਮ ਹੀ ਹੈ। ਠੀਕ ਹੈ, ਇਹੀ ਮੱਝ ਹੈ ਵੀਰੇ?
ਹਾਂਜੀ ਹਾਂ।
ਠੀਕ ਹੈ, ਇਹ ਸੱਜਰ ਸੂਈ ਹੈ ਵੀਰੇ?
ਨਾ, ਸੂਣ ਵਾਲੀ ਹੈ ਵੀਰੇ, ਦਸ ਦਿਨ ਦਸ ਦਿਨ ਰਹਿੰਦੇ ਨੇ।
ਸੂਣ ਵਾਲੀ ਹੈ, ਗੱਭਣ ਹੈ, ਦਸ ਦਿਨ ਜਾਣੀ ਕਿ ਹਜੇ ਮੱਝ ਸੂਣ ਚ।
ਹਾਂਜੀ। ਦੂਜੇ ਸੂਏ ਸੂਗੀ।
ਅੱਛਾ, ਦੂਜੇ ਸੂਏ ਸੂਗੀ।
ਹਾਂਜੀ
ਠੀਕ ਹੈ। ਤੇ ਮੱਝ ਵੀਰੇ ਆਪਾਂ ਦੇਖ ਸਕਦੇ ਹਾਂ, ਦੇਖੋ ਪੂਰੀ ਤੰਦਰੁਸਤ ਮੱਝ ਹੈਗੀ, ਲੇਵੇ ਦੀ ਚੰਗੀ ਮੱਝ ਹੈ। ਥੋੜਾ ਜਿਹਾ ਇੱਥੇ ਡਰੀ ਹੋਈ ਹੈਗੀ, ਤਾਂ ਕਰਕੇ ਅਸੀਂ ਇਹਨੂੰ ਤੋੜ ਕੇ ਨਹੀਂ ਦੇਖ ਸਕਦੇ। ਅੱਗੇ ਵੀ ਇਹ ਥੋੜਾ ਜਿਹਾ ਕਈ ਵਾਰੀ ਕਰ ਜਾਂਦੇ, ਪਸ਼ੂ ਡਰ ਜਾਂਦੇ ਨੇ, ਕਿਉਂਕਿ ਵੀਰ ਹੋਰੀ ਕਹਿੰਦੇ ਵੀ ਅਸੀਂ ਘਰੇਲੂ ਕੰਮ ਆ ਸਾਡਾ, ਨਹੀਂ ਤਾਂ ਹੁੰਦਾ ਨਾ ਵੀ ਮੱਝਾਂ ਵਪਾਰੀਆਂ ਦੇ ਹੱਥਾਂ 'ਚੋਂ ਚੜ ਜਾਂਦੀਆਂ ਤਾਂ ਮੇਲਿਆਂ 'ਚ ਘੁੰਮਦੇ ਰਹਿੰਦੀਆਂ ਨੇ।
ਹਾਂਜੀ।
ਬਾਈ ਜੀ ਦੁੱਧ ਪਹਿਲੇ ਸੂਏ ਦੀ ਗੱਲ ਕਰੀਏ ਤਾਂ
ਪਹਿ ਪਹਿਲੇ ਸੂਏ ਚੌਦਾਂ ਕਿਲੋ ਕੱਢਿਆ ਵੀਰੇ ਇਹਨੇ।
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਸੀਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਕਿੰਨੇ ਦਿਨਾਂ ਦੀ ਰਹੇਗੀ ਬਾਈ ਸੂਣ ਵਾਲੀ?
ਦਸ ਦਿਨ ਰਹਿੰਦੇ ਨੇ ਵੀਰੇ।
ਦਸ ਦਿਨ ਰਹਿਣਗੇ।
ਹਾਂਜੀ।
ਠੀਕ ਹੈ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਮੱਝ ਦੀ, ਡੇਢ ਲੱਖ ਰੁਪਈਆ।
ਡੇਢ ਲੱਖ ਰੁਪਏ ਵੀਰੇ। ਹਾਂਜੀ।
ਬਾਈ ਹੋਰੇ ਕਹਿੰਦੇ ਵੀ ਡੇਢ ਲੱਖ ਰੁਪਈਆ ਮੱਝ ਦਾ ਰੇਟ ਹੈ ਜੀ। ਸੰਗਰੂਰ ਜ਼ਿਲ੍ਹੇ ਦਾ ਤੋਂ ਵੀਰ ਜੀ ਬਿਲੋਂਗ ਕਰਦੇ ਨੇ, ਤੇ ਦਸ ਕੁ ਦਿਨ ਹਜੇ ਕਹਿੰਦੇ ਆ ਸੂਣ ਦੇ ਵਿੱਚ ਰਹਿੰਦੇ ਆ, ਤੇ ਡੇਢ ਲੱਖ ਰੁਪਈਆ ਜੀ ਇਸ ਮੱਝ ਦਾ ਰੇਟ ਹੈ। ਦੂਜੇ ਸੂਏ ਸੂਗੀ ਹੁਣ। ਪਹਿਲੇ ਸੂਏ ਬਈ ਕੀ ਦਿੱਤਾ ਸੀ ਬੱਚੇ ਨੇ?
ਪਹਿਲਾਂ ਕੱਟਾ ਦਿੱਤਾ ਜੀ।
ਪਹਿਲਾ ਕੱਟਾ ਸੀਗਾ।
ਹਾਂਜੀ
ਤੇ ਚੌਦਾਂ ਲੀਟਰ ਦੱਸਿਆ ਦੁੱਧ, ਪੂਰੀ ਫੁੱਲ ਗਾਰੰਟੀ ਵੀਰੇ?
ਹਾਂਜੀ ਹਾਂ, ਚੌਦਾਂ। ਹਾਂ, ਗਰੰਟੀ ਹੈ ਜੀ, ਚਾਹੇ ਘਰੋਂ ਲੈ ਜਾ।
ਥਣਾ ਥਣਾ ਥੁਣਾ ਦੀ ਬਈ ਪੂਰੀ ਚਵਾਈ ਦੀ, ਮੋਟੀ ਧਾਰ ਦੀ ਚਵਾਈ ਹੈ।
ਪੂਰੀ ਚਵਾਈ ਹੈ ਸਰ। ਹਾਂਜੀ ਹਾਂ।
ਠੀਕ ਹੈ, ਤਾਂ ਕੋਈ ਮਾਨਤਾਨ ਹੋ ਸਕਦਾ?
ਕਰ ਦਾਂਗੇ ਜੀ, ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਤਾਂ ਬਈ ਬਣਦਾ ਹਨਾ।
ਨਾ, ਕਰ ਦਾਂਗੇ ਵੀਰੇ, ਮਾਨਤਾਨ ਵਧੀਆ ਕਰ ਦਾਂਗੇ।
ਹਾਂ ਠੀਕ ਹੈ ਵੀਰੇ। ਤੇ ਊਂ ਵੀਰੇ ਰੇਟ ਰੂਟ ਜਮਾ ਓਕੇ ਆ?
ਕਰ ਦਾਂਗੇ ਜੀ, ਉਦੋਂ ਕਰ ਦਾਂਗੇ, ਟਾਈਮ ਤੇ ਮਾਨਤਾਨ ਕਰ ਦਾਂਗੇ।
ਠੀਕ ਠੀਕ ਹੈ ਵੀਰੇ।
ਹਾਂਜੀ।
ਵੀਰ ਹੋਰ ਕਹਿੰਦੇ ਵੀ ਡੇਢ ਲੱਖ ਰੁਪਈਆ ਸਾਡਾ ਡਿਮਾਂਡ ਹੈ, ਜੇ ਕੋਈ ਬਾਈ ਹੋਰਾਂ ਆਪਣੇ ਕੋਲੇ ਆਉਂਦਾ ਘਰੇ ਵੀ ਜਾਂ ਕੋਈ ਇੱਥੇ ਮੰਡੀ 'ਚ ਵੀ ਆਪਣੇ ਕੋਲੇ ਆਉਂਦਾ ਗਾ ਤਾਂ ਆਪਾਂ ਮੌਕੇ ਤੇ ਮਾਨਤਾਨ ਵੀ ਕਰਦਾ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਮੱਝ ਬਾਰੇ, ਸ਼ੁਕਰੀਆ।
ਠੀਕ ਹੈ ਵੀਰੇ, ਧੰਨਵਾਦ। ਠੀਕ।
ਇੱਥੇ ਆਏ ਆ ਆਪਾਂ ਬਾਈ ਹੋਰਾਂ ਕੋਲੇ। ਬਾਈ ਹੋਰੀ ਅੱਜ ਇੱਥੇ ਮੱਝ ਲੈ ਕੇ ਆਏ ਆ ਜੀ ਸੇਲ ਕਰਨ ਵਾਸਤੇ, ਤੇ ਆਪਾਂ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ।
ਮੱਝ ਨੂੰ ਬਾਈ ਹੋਰੀ ਤੋਰ ਕੇ ਦਿਖਾ ਰਹੇ ਆ। ਬਹੁਤ ਵਧੀਆ ਤੇ ਤੰਦਰੁਸਤ ਮੱਝ ਹੈਗੀ, ਥਣ ਲੇਵੇ ਦੀ ਪੂਰੀ ਵਧੀਆ ਚੰਗੀ ਮੱਝ ਹੈਗੀ। ਤੇ ਗੱਲਬਾਤ ਆਪਾਂ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਬਾਈ ਇੱਧਰ ਆ ਜਾਓ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ।
ਅੱਸੀ ਆ ਬਈ।
ਅਹ ਕੀ ਨਾਮ ਹੈ ਬਾਈ ਜੀ ਆਪਣਾ?
ਬਘੇਲ ਸਿੰਘ ਆ ਜੀ।
ਬਘੇਲ ਸਿੰਘ। ਕਿਹੜਾ ਪਿੰਡ ਹੈ ਜੀ?
ਤਰੰਜੀ ਖੇੜਾ, ਗੜਬੇ ਲਵੇ, ਗੜਬੇ ਲਵੇ ਤੁਹਾਡੇ ਘਰਾਟ ਨੱਬੇ।
ਤਰੰਜੀ ਖੇੜਾ, ਜ਼ਿਲ੍ਹਾ ਹੈ? ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਤੇ ਬਾਈ ਜੀ ਅੱਜ ਇੱਥੇ ਕਿੰਨੇ ਨਾਗ ਲੈ ਕੇ ਆਏ ਹੋ? ਇੱਕ ਮੈਂ ਲੈ ਕੇ ਆਏ ਹੋ, ਠੀਕ ਹੈ। ਬਾਈ ਜੀ ਮਾੜਾ ਜਿਹਾ ਆਪਾਂ ਜੇ ਮੱਝ ਦੀ ਗੱਲਬਾਤ ਕਰੀਏ ਡਿਟੇਲ ਦੀ, ਮਾੜਾ ਨਾਲ ਹੋ ਜਾਓ ਤਾਂ ਕਿੰਨਵੇਂ ਸੂਏ ਮੱਝ ਹੈ ਬਾਈ?
ਇਹ ਤੀਜੇ ਸੂਏ ਬਈ।
ਤੀਜੇ ਸੂਏ ਹੈ, ਤੀਜੇ ਸੂਏ ਮੱਝ ਹੈ ਜੀ। ਦੇਖੀਏ ਤਾਂ ਬਹੁਤ ਸੋਹਣੀ ਮੱਝ ਹੈ, ਪਿੰਡੇ ਦੀ ਬਹੁਤ ਚੰਗੀ ਮੱਝ ਹੈਗੀ, ਥਣ ਲੇਵਾ ਬਹੁਤ ਵਧੀਆ, ਕੱਦ ਕਾਠ ਪੂਰਾ ਵਧੀਆ ਮੱਝ ਦਾ। ਤੀਜੇ ਸੂਏ ਮੱਝ ਹੈ। ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦੋ ਢਾਈ ਕਿੱਲੇ।
ਦੋ ਢਾਈ ਮਹੀਨੇ, ਠੀਕ ਹੈ। ਮਗਰ ਬੱਚਾ ਕੀ ਹੈ ਬਾਈ?
ਠੀਕ ਹੈ ਬਈ।
ਦੇਖ ਸਕਦੇ ਹਾਂ ਬਾਈ ਆਪਾਂ ਕਿਹੜੇ ਪਾਸੇ ਆ। ਲਓ ਜੀ, ਆਹ ਕੱਟੀ ਹੈ ਇਸ ਮੱਝ ਦੀ। ਦੋ ਢਾਈ ਮਹੀਨੇ ਹੋ ਗਏ ਜੀ ਮੱਝ ਸੂਈ ਨੂੰ। ਦੇਖੋ ਜੀ, ਪੂਰੀ ਵਧੀਆ ਤੇ ਤੰਦਰੁਸਤ ਕੱਟੀ ਹੈ ਮੱਝ ਵੀ, ਪੂਰੀ ਐਕਟਿਵ ਹੈ, ਪੂਰੀ ਤੰਦਰੁਸਤ ਮੱਝ ਹੈ ਜੀ। ਤੋਰ ਤਾਰ ਕੇ ਆਪਾਂ ਦੇਖ ਚੁੱਕੇ ਆਂਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਈ ਜੀ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਬਾਰਾਂ ਲੀਟਰ ਆ ਬਈ।
ਬਾਰਾਂ ਲੀਟਰ ਦੁੱਧ ਹੈਗਾ, ਪੂਰੀ ਗਰੰਟੀ ਹੈ ਬਾਈ ਦੁੱਧ ਦੀ। ਤੇ ਵੀਰੇ ਥਣਾ ਥੁਣਾ ਦੀ ਫੁਰ- ਪੂਰੀ ਸਾਫ ਹੈ, ਮੋਟੀ ਧਾਰ ਦੀ ਹੈ।
ਹਾਂ ਬਈ।
ਲਓ ਜੀ, ਥਣਾ ਥੁਣਾ ਦੀ ਵੀਰ ਹੋਰੇ ਕਹਿੰਦੇ ਵੀ ਪੂਰੀ ਵਧੀਆ ਫੁੱਲ ਗਰੰਟੀ ਹੈਗੀ, ਚੰਗੀ ਤੰਦਰੁਸਤ ਮੱਝ ਹੈ ਵੀਰੇ, ਮਗਰ ਕੱਟੀ ਹੈ। ਦੋ ਢਾਈ ਮਹੀਨੇ ਹੋ ਗਏ ਮੱਝ ਸੂਈ ਨੂੰ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ
ਰੇਟ
ਤਾਂ ਕਿੰਨੇ ਤੱਕ ਆਪਾਂ ਮੱਝ ਦਾ ਡਿਮਾਂਡ ਕੀ ਹੈ?
ਰੇਟ ਦਾ ਨੱਬੇ ਹਜ਼ਾਰ ਹੈ ਜੀ।
ਨੱਬੇ ਹਜ਼ਾਰ ਰੁਪਈਆ, ਠੀਕ ਹੈ ਵੀਰੇ, ਨੱਬੇ ਹਜ਼ਾਰ ਦੀ ਮੱਝ ਹੈ ਜੀ। ਤੇ ਕੋਈ ਵੀਰੇ ਮਾਨ ਤਾਨ ਮੌਕੇ ਤੇ ਹੋ ਸਕਦਾ?
ਕਰਦਾ ਹੈ ਪੰਜ ਸੱਤ।
ਪੰਜ ਸੱਤ ਸੌ ਰੁਪਈਆ, ਠੀਕ ਹੈ, ਯਾਨੀ ਕਿ ਤੁਸੀਂ ਜਾਇਜ਼ ਹੀ ਮੰਗਿਆ ਪਹਿਲੇ ਰੇਟ, ਠੀਕ ਹੈ। ਤੇ ਬਾਈ ਤੁਸੀਂ ਅਹ, ਵੈਸੇ ਘਰੇਲੂ ਪਾਲਦੇ ਹੋ ਕਿ ਆਪਣਾ ਡੇਅਰੀ ਡੂਰੀ ਹੈ ਕੋਈ ਹੋਰ?
ਮੈਂ ਘਰੇਲੂ ਹੈ ਬਈ।
ਘਰੇਲੂ ਹੈ, ਉਹ ਵੈਸੇ ਸੇਲ ਪਰਚੇਜ਼ ਦਾ ਨਾਲ ਕਰ ਲੈਂਦੇ ਹੋ।
ਹਾਂ ਕਿਤੇ ਕਰ ਦਿੱਤਾ।
ਠੀਕ ਹੈ। ਘਰੇ ਵੀ ਬਾਈ ਪਸ਼ੂ ਹੈਗੇ ਹੋਰ?
ਹੈਗਾ ਪੰਦਰਾਂ।
ਪੰਦਰਾਂ ਸੋਲਾਂ ਪਸ਼ੂ ਹੈਗੇ ਆ, ਠੀਕ ਹੈ। ਤੇ ਬਾਈ ਇੱਥੋਂ ਪਸ਼ੂ ਲੈ ਵੀ ਜਾਂਦੇ ਹੋ ਕਿ ਇਕੱਲਾ ਵੇਚਣੇ ਹੋਣੇ ਹੋ?
ਲੈ ਵੀ ਜਾਂਦੇ ਆ ਵੇਚ।
ਲੈਣੇ ਆ ਵੀਰੇ, ਹੁਣ ਤੂੰ ਡੇਅਰੀ ਦਾ ਕੰਮ ਕਰਿਆ। ਠੀਕ ਹੈ ਬਾਬਾ, ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ, ਅਹ ਵੀਰ ਹੋਰਾਂ ਨੇ ਦੱਸਿਆ ਹੈਗਾ ਨੱਬੇ ਹਜ਼ਾਰ ਰੁਪਈਆ ਰੇਟ ਹੈ ਮੱਝ ਦਾ, ਤੇ ਦੋ ਢਾਈ ਮਹੀਨੇ ਹੋਏ ਆ ਜੀ ਮੱਝ ਸੂਈ ਨੂੰ। ਤੇ ਜਿਹੜੀਆਂ ਵੀ ਗੱਲਾਂ ਆਪਾਂ ਵੀਡੀਓ ਦੇ ਵਿੱਚ ਬਾਈ ਹੋਰਾਂ ਨੇ ਦੱਸੀਆਂ ਨੇ, ਉਹਨਾਂ ਵਿੱਚ ਕੋਈ ਸ਼ੰਕਾ ਨਹੀਂ ਹੈਗੀ ਗੀ, ਜਿੰਨੀ ਗੱਲ ਦੱਸੀ ਆ ਉਹੀ ਹੈਗੀ ਆ। ਤੇ ਬਾਈ ਹੋਰੇ ਕਹਿੰਦੇ ਵੀ ਨੱਬੇ ਹਜ਼ਾਰ ਦੀ ਆਪਾਂ ਮੱਝ ਦੇਣੀ ਹੈ, ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਾਂ ਨੂੰ ਮੱਝ ਬਾਰੇ ਜਾਣਕਾਰੀ ਦਿੱਤੀ।
ਲਓ ਜੀ ਦੋਸਤੋ, ਆਪਾਂ ਖੜੇ ਆ ਮਾਨਸਾ ਮੰਡੀ। ਇੱਥੇ ਬਹੁਤ ਭਰਮੀ ਮੰਡੀ ਲੱਗਦੀ ਜੀ ਹਰ ਸ਼ੁੱਕਰਵਾਰ, ਤੇ ਇੱਥੇ ਆਪਾਂ ਬਾਈ ਹੋਰਾਂ ਕੋਲੇ ਆਏ ਨੇ। ਇਹ ਇੱਥੇ ਚਾਰ ਪੰਜ ਨਗ ਲੈ ਕੇ ਆਏ ਨੇ ਵੇਚਣ ਵਾਸਤੇ, ਤੇ ਬਾਈ ਜੀ ਆਪਾਂ ਨੂੰ ਦਿਖਾ ਰਹੇ ਨੇ ਮੱਝ ਤੋਰ ਕੇ। ਬਹੁਤ ਸੋਹਣੀ ਮੱਝ ਹੈਗੀ, ਤੰਦਰੁਸਤ ਮੱਝ ਆ ਪੂਰੀ, ਲੇਵੇ ਦੀ ਚੰਗੀ ਹੈ, ਥਣਾ ਬਹੁਤ ਸੋਹਣੀ ਹੈ, ਚੰਗਾ ਲੇਵਾ ਮੱਝ ਦਾ, ਪੂਰੀ ਰਾਜੀ ਮੱਝ ਹੈਗੀ। ਤਾਂ ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਨਾਂ ਕੀ ਪਹਿਲਾਂ ਆਪਣਾ ਦੱਸ?
ਨਾਮ ਪਰਮਾ ਸਿੰਘ ਹੈ ਬਾਈ,
ਪਰਮਾ ਸਿੰਘ। ਕਿਹੜਾ ਪਿੰਡ ਹੈ ਵੀਰੇ?
ਲੇਲ ਕਲਾਂ ਬਾਈ, ਸੰਗਰੂਰ ਹੈ ਬਾਈ।
ਲੇਲ ਕਲਾਂ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ, ਲੇਲ ਕਲਾਂ। ਬਾਈ ਜੀ ਆਪਾਂ ਇੱਥੇ ਕਿੰਨੇ ਲਾਗ ਨਗ ਲੈ ਕੇ ਆਏ ਆ?
ਆਪਣੇ ਚਾਰ ਨੇ।
ਅੱਛਾ, ਇਹ ਚਾਰ ਨਗ ਨੇ ਆਪਣੇ ਕੋਲੇ। ਇੱਕ ਉਹ ਪਰੇ ਜਿਹੜੀ ਪਰਲੇ ਪਾਸੇ ਖੜੀ ਮੱਝ, ਉਹ ਵੀ ਆਪਣੀ ਹੈ। ਠੀਕ ਹੈ ਵੀਰੇ। ਜਿਹੜੀ ਵੀਰੇ ਆਪਾਂ ਆਹ ਮੱਝ ਤੋੜ ਕੇ ਦਿਖਾਈ ਆ ਹੁਣ, ਅੱਛਾ ਗੱਭਣ ਹੈ ਇਹ।
ਇਹ ਗੱਭਣ ਹੈ ਬਾਈ,
ਕਿੰਨੇ ਟਾਈਮ ਦੀ ਵੀਰੇ?
ਇਹ ਲਊ ਪੰਜ ਚਾਰ ਦਿਨ ਬਾਈ।
ਪੰਜ ਚਾਰ ਦਿਨਾਂ ਚ ਸੂਪ ਹੋ ਗਈ। ਕਿੰਨਵੇਂ ਸੂਏ ਵੀਰੇ ਇਹ?
ਉਹ ਚੌਥੇ ਹੈ ਬਾਈ।
ਲਓ ਜੀ ਚੌਥ, ਵੱਧ ਤੋਂ ਵੱਧ ਕਹਿੰਦੇ ਜੀ ਇੱਕ ਹਫਤਾ ਹੋਰ ਹੈ, ਮੱਝ ਸੂ ਪੈਣੀ ਹੈ। ਤੇ ਬਾਕੀ ਆਪਾਂ ਹੋਰ ਡਿਟੇਲ ਦੇ ਵਿੱਚ ਕਰਦੇ ਆਂ ਬਾਈ ਹੋਰਾਂ ਨਾਲ ਗੱਲ। ਬਾਈ ਜੀ ਜੇ ਆਪਾਂ ਗੱਲ ਕਰੀਏ ਤੀਜੇ ਸੂਏ ਦੇ ਵਿੱਚ ਇਸ ਮੱਝ ਨੇ ਕਿੰਨਾ ਦੁੱਧ ਦਿੱਤਾ?
ਬਾਈ ਦੁੱਧ ਗਿਆਰਾਂ ਕਿਲੋ ਦਿੰਦੀ ਯਾਰ, ਆਪਾਂ ਲੈਤੀ ਹੈ, ਅਗਲੇ ਗਿਆਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਹੈ।
ਨਹੀਂ ਸਹੀ ਗੱਲ, ਠੀਕ ਹੈ ਵੀ ਆਪਾਂ। ਅੱਛਾ ਹੁਣ ਲਈਏ ਤੁਸੀਂ ਇਹ,
ਨਾ ਆਪਾਂ ਪਿੰਡਾਂ 'ਚ ਲੈਣੇ ਆ, ਵੇਚ ਦੀ ਕੰਮ ਲੈਣ ਵੇਚ ਦੇਣ ਦਾ ਕੰਮ ਕਰਦੇ
ਠੀਕ ਹੈ, ਸੇਲ ਪਰਚੇਜ਼ ਦਾ ਆਪਣਾ ਕੰਮ ਹੈਗਾ ਗਾ। ਤੇ ਗਿਆਰਾਂ ਕਿੱਲੋ ਦੁੱਧ ਆਪਾਂ ਕਹਿ ਕੇ ਲਈਏ ਅਗਲੇ ਤੋਂ, ਠੀਕ ਹੈ। ਬਾਕੀ ਆਪਾਂ ਹੁਣ ਜਦੋਂ ਚੌਥਾ ਸੂਆ ਚੱਲੂਗਾ ਤਾਂ ਉਦੋਂ ਪਤਾ ਲੱਗੂ ਵੀ ਦੁੱਧ ਵੱਧਦਾ ਜਾਂ ਘਟਦਾ।
ਉਹ ਆਪਦੇ ਪਾਣ ਦੇ ਸਾਰੇ ਆ ਬਾਈ।
ਭਾਈ ਇਹ ਤਾਂ ਹੈ ਗੱਲ, ਕਿਉਂਕਿ ਆਪਾਂ ਜਿੰਨੀ ਖੁਰਾਕ ਵਗੈਰਾ ਪਾਵਾਂਗੇ ਪਸ਼ੂ ਨੇ ਤਾਂ ਉਨਾ ਹੀ ਵੱਧਣਾ ਫੁੱਲਣਾ ਹੈਗਾ।
ਉਹਨਾਂ ਦੇ
ਠੀਕ ਹੈ। ਤੇ ਬਾਈ
ਪੰਦਰਾਂ।
ਐਸ ਮੱਝ ਦਾ ਬਾਈ ਰੇਟ ਕਿੰਨਾ?
ਇਹਦਾ ਮੁੱਲ ਇੱਕ ਪੰਜ ਹੈ ਬਾਈ, ਦੇਣੀ ਪਚਾਨਵੇਂ ਹਜ਼ਾਰ ਦੀ।
ਇੱਕ ਲੱਖ ਰੁਪਈਆ, ਇੱਕ ਲੱਖ ਪੰਜ ਹਜ਼ਾਰ ਰੁਪਈਆ ਇਸ ਮੱਝ ਦਾ ਰੇਟ ਹੈਗਾ ਬਾਈ ਹੋਰੀ ਕਹਿੰਦੇ, ਪਰ ਪਚਾਨਵੇਂ ਹਜ਼ਾਰ ਤੋਂ ਘੱਟ ਆਪਾਂ ਇਹ ਮੱਝ ਨਹੀਂ ਦੇਣੀ। ਦੇਖੋ ਜੀ ਮੱਝ ਬਹੁਤ ਵਧੀਆ ਤੰਦਰੁਸਤ ਗੱਭਣ ਮੱਝ ਹੈ, ਸਿਰਫ ਇੱਕ ਹਫ਼ਤਾ ਰਹਿ ਗਿਆ ਸੂਣ ਦੇ ਵਿੱਚ। ਪਚਾਨਵੇਂ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਆਪਾਂ ਨੈੱਟ ਛੱਡ ਦੇਣੀ ਆ ਇਹ। ਤੇ ਵੀਰੇ ਆਹ ਜਿਹੜੀ ਮੱਝ ਆ ਆਪਣੇ ਕੋਲੇ
ਇਹ ਸੂਈ ਨੂੰ ਸੱਤ ਦਿਨ ਹੋ ਗਏ ਬਾਈ, ਬੋਲੇ ਚੋਂ ਖਾਲੀ ਹੈ, ਛੇ ਸੱਤ ਨਾਲ ਸੂਈ ਹੈ।
ਬੋਲੇ ਚੋਂ ਖਾਲੀ ਆ, ਸੱਤ ਦਿਨ ਹੋਏ ਆ ਸੂਈ ਨੂੰ। ਤੇ ਮਗਰ ਵੀਰੇ ਬੱਚਾ ਕੀ ਇਹਦੇ?
ਕੱਟਾ ਹੈ ਬਾਈ।
ਮਗਰ ਕੱਟਾ ਹੈਗਾ। ਠੀਕ ਹੈ ਵੀਰੇ। ਤੇ ਵੀਰੇ ਜੇ ਰੇਟ ਦੀ ਗੱਲ ਕਰੀਏ,
ਇਹ ਇੱਕ ਪੰਦਰਾਂ ਮੰਗਦੇ ਬਾਈ,
ਇੱਕ ਪੰਦਰਾਂ ਨੈਟ ਹੈ ਵੀਰੇ।
ਮੈਂ ਕਰਦਾ ਇਮਾਨਦਾਰ ਕਰਦਾ।
ਲਓ ਜੀ ਵੀਰੋ ਨੇ ਕਹਿੰਦੇ ਵੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੱਝ ਦਾ ਰੇਟ ਹੈ ਜੀ। ਮੌਕੇ ਤੇ ਆਪਾਂ ਮਾਣ ਤਾਣ ਵੀ ਕਰ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਮਗਰ ਜਿਹੜਾ ਬੱਚਾ ਉਹ ਕੱਟਾ ਹੈਗਾ, ਦੇਖੋ ਪੂਰਾ ਤੰਦਰੁਸਤ ਕੱਟਾ ਹੈਗਾ, ਤੰਦਰੁਸਤੀ ਮੱਝ ਹੈਗੀ। ਕਿੰਨਵੇਂ ਸੂਏ ਬਾਈ ਇਹ?
ਇਹ ਵੀ ਤੀਜੇ ਹੈ ਬਾਈ,
ਤੀਜੇ ਆ। ਤੇ ਦੁੱਧ ਦੁੱਧ ਕਿੰਨਾ ਬਾਈ ਥੱਲੇ?
ਤਾਂ ਹੁਣ ਹੋਊਗਾ ਬਾਈ ਦਸ।
ਦਸ ਕਿਲੋ। ਠੀਕ ਹੈ ਵੀਰੇ, ਦਸ ਕਿਲੋ ਦੁੱਧ ਹੈਗਾ।
ਲਓ ਜੀ, ਲੇਵੇ ਲੂਵੇ ਦੀ ਇਹ ਵੀ ਸੋਹਣੀ ਹੈ ਮੱਝ ਪੂਰੀ। ਤੇ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਚਾਰ ਨਗ ਨੇ, ਆਪਾਂ ਉਹ ਵੀ ਦੇਖ ਲੈਂਦੇ ਆ। ਖੋਲ ਦੋ ਬਾਈ, ਦਿਖਾ ਦਿਓ ਇੱਕ ਵਾਰੀ।
ਉਹ ਤੋਰ ਬਾਈ ਓਏ, ਖੋਲ ਬਾਈ ਪਹਿਲੀ ਵਾਰ ਤਾਂ।
ਬਾਈ ਗਾਹਕ ਲੱਗ ਰਿਹਾ ਫਿਰ ਪੂਰਾ? ਆਜੋ ਬਾਈ, ਇਸ ਮੱਝ ਦੀ ਜੇ ਆਪਾਂ ਗੱਲ ਕਰੀਏ, ਪਹਿਲਣ ਹੈ, ਠੀਕ ਹੈ।
ਇਹ ਪਹਿਲਣ ਹੈ ਬਾਈ।
ਸੂਪੀ ਹੈ ਇਹ?
ਸੂਈ ਹੋਈ ਹੈ ਬਾਈ, ਵੀਹ ਦਿਨਾਂ ਦੇ ਉਹ ਬੱਚਾ ਖੜਾ ਬਾਈ।
ਠੀਕ ਹੈ, ਵੀਹ ਦਿਨਾਂ ਦੀ ਸੂਈ ਹੋਈ ਹੈ। ਮਗਰ ਬੱਚਾ ਕੀ ਹੈ ਬਾਈ?
ਕੱਟਾ ਹੈ ਬਾਈ।
ਕੱਟਾ ਹੈਗਾ। ਇਹਦਾ ਬਾਈ ਰੇਟ?
ਇਹ ਦੇ ਦਾਂਗੇ ਇੱਕ ਤੀਹ ਦੀ ਬਾਈ, ਮੁੱਦਾ ਜਿਸ ਮਰਜ਼ੀ ਕਰਾ ਲੈ।
ਰੇਟ ਆਪਾਂ ਜਿੰਨਾ ਮਰਜ਼ੀ ਮੰਗ ਲਈਏ, ਪਰ ਇੱਕ ਤੀਹ ਦੀ ਆਪਾਂ ਐਂਡ ਛੱਡ ਦੇਣੀ ਹੈ।
ਹੋਰ ਮੋਨ ਤਾਂ ਕਰਦਾ ਬਾਈ।
ਠੀਕ ਹੈ ਬਾਈ, ਮੱਝ ਸੋਹਣੀ ਹੈ ਬਾਈ ਤੇਰੀ ਇਹ ਵੀ।
ਪਹਿਲਣ ਹੈ ਬਾਈ।
ਪਹਿਲਣ ਹੈਗੀ ਤੇ ਲੇਵੇ ਲੂਵੇ ਦੀ ਭਰਮੀ ਹੈ ਬਾਈ। ਮਗਰ ਆ ਬੱਚਾ ਹੈਗਾ ਇਹਦੇ, ਦੇਖ ਸਕਦੇ ਆ ਆਪਾਂ। ਬਾਪੂ ਜੀ ਬੈਠੇ ਨੇ ਮੱਝ ਕੋਲੇ। ਚੰਗੀ ਸੋਹਣੀ ਮੱਝ ਹੈਗੀ। ਇੱਕ ਤੀਹ ਬਾਈ ਰੇਟ ਦਾ। ਦੁੱਧ ਕਿੰਨਾ ਦੱਸਿਆ ਸੀ ਇਹਦੇ?
ਦੁੱਧ ਗਿਆਰਾਂ ਕਿਲੋ ਬਾਈ, ਪਹਿਲਣ ਹੈ।
ਪਹਿਲੇ ਨਾ ਗਿਆਰਾਂ ਕਿਲੋ ਦੁੱਧ ਹੈ, ਵੀਹ ਦਿਨ ਸੂਈ ਆ।
ਵੀਹ ਦਿਨਾਂ ਦੀ ਸੂਈ ਹੈ ਬਾਈ।
ਤੇ ਇੱਕ ਉਹ ਆਪਣੇ ਕੋਲੇ ਮੱਝ ਹੈਗੀ, ਉਹ ਰਾਤ ਹੀ ਸੂਈ ਹੈ ਬਾਈ।
ਹੋਰ ਆਪਦੇ ਸੂਈ ਹੈ ਬਾਈ।
ਇਹ ਕਿੰਨਵੇਂ ਸੂਏ ਬਾਈ?
ਇਹ ਵੀ ਤੀਜੇ ਗਊ ਬਾਈ, ਲੈਤੀ ਹੋਈ ਆਪਣੀ ਤਾਂ।
ਅੱਛਾ, ਇਹ ਵੀ ਲੈਤੀ ਹੋਈ ਹੈ। ਲਓ ਜੀ, ਇਹ ਵੀ ਮੱਝ ਤੀਜੇ ਸੂਏ ਦੱਸ ਰਹੇ ਨੇ। ਤਰ੍ਹਾਂ ਦਾ ਹੈਗਾ ਸੇਲ ਪਰਚੇਜ ਦਾ ਕੰਮ। ਇਹ ਜਿਵੇਂ ਅੱਗੇ ਤੋਂ ਲੈ ਕੇ ਆਉਂਦੇ ਆ ਮੱਝ, ਉਹੀ ਆਪਾਂ ਨੂੰ ਇਹ ਵੀਡੀਓ ਦੇ ਵਿੱਚ ਡਿਟੇਲ ਦੱਸ ਰਹੇ ਹੈਗੇ। ਇਹ ਵੀਰ ਹੋਰ ਕਹਿੰਦੇ ਵੀ ਰਾਤ ਹੀ ਸੂਈ ਹੈ
ਬੱਚਾ ਸਾਹਮਣੇ ਕਰ ਦਾ।
ਤੇ ਅੱਜ ਸਤਾਰਾਂ ਤਰੀਕ ਹੈ ਜੀ। ਤੇ ਇਹਦਾ ਬਾਈ ਕੀ ਰੇਟ ਰੱਖਿਆ ਹੈਗਾ?
ਇਹ ਦਵਾਂ ਪਚਾਨਵੇਂ ਹਜ਼ਾਰ ਦੀ ਬਾਈ।
ਨੈਟ ਰੇਟ ਆ ਬਾਈ ਇਹ, ਮਾਨਤਾਨ ਕਰ ਦਾਂਗੇ। ਵੈਸੇ ਆਪਣਾ ਪਚਾਨਵੇਂ ਹਜ਼ਾਰ ਰੁਪਿਆ ਰੇਟ ਲੱਗਿਆ ਹੋਇਆ। ਇਹਦੇ ਮਗਰ ਬੱਚਾ ਕੀ ਹੈ ਬਾਈ?
ਬੱਚੇ ਦੇ ਮਗਰ ਕੱਟਾ ਹੈ ਬਾਈ, ਕੱਟਾ ਹੈ, ਕੱਟੀ ਹੈ ਮਗਰ ਕੱਟੀ ਹੈ, ਕੱਟੀ ਹੈ ਬਾਈ।
ਅੱਛਾ, ਮਗਰ ਇਹਦੇ ਕੱਟੀ ਹੈ। ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ ਤੇ ਚਾਰ ਨਗ ਨੇ ਤੁਹਾਡੇ ਕੋਲ ਅੱਜ, ਜਿਹੜਾ ਤੁਸੀਂ ਅੱਜ ਮੰਡੀ ਤੇ ਲੈ ਕੇ ਆਏ ਹੋ। ਤੇ ਗਾਹਕ ਗੁੱਕ ਬਾਈ ਵਧੀਆ ਲੱਗੀ ਜਾਂਦਾ, ਮੰਦਾ ਚੱਲੀ ਜਾਂਦਾ ਬਾਈ? ਬਹੁਤ ਵਧੀਆ ਮੱਝਾਂ ਨੇ ਬਾਈ ਹੋਰਾਂ ਕੋਲੇ, ਸੇਲ ਪਰਚੇਜ਼ ਦਾ ਕੰਮ ਕਰਦੇ ਨੇ ਇਹ ਤੇ ਰੇਟ ਵੀ ਬਾਈਆਂ ਦੇ ਜਾਇਜ਼ ਹੀ ਹੈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਆਪਣੀਆਂ ਮੱਝਾਂ ਬਾਰੇ।